ਚੰਡੀਗੜ੍ਹ ਦੇ ਸੈਕਟਰ 27D ਦੇ ਵਿੱਚ ਬਰਸਾਤ ਦੇ ਦੌਰਾਨ ਤਿੰਨ ਚੋਰ ਸਤੀ ਮਾਤਾ ਮੰਦਿਰ ਦੇ ਅੰਦਰ ਤਲਾਸ਼ੀ ਲੈਂਦੇ ਰਹੇ। ਚੋਰਾਂ ਦੇ ਵੱਲੋਂ ਕੈਮਰੇ ਤੋੜ ਦਿੱਤੇ ਗਏ, ਮੰਦਿਰ ਦੇ ਤਾਲੇ ਤੋੜੇ ਗਏ ਅਤੇ ਫਿਰ ਮੰਦਿਰ ਦੇ ਅੰਦਰ ਵੜਨ ਤੋਂ ਬਾਅਦ ਦਾਨ ਪਾਤਰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਦੋਂ ਉਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋ ਪਾਏ ਤਾਂ ਉੱਥੋਂ ਦੀ ਫਰਾਰ ਹੋ ਗਏ। ਚੋਰਾਂ ਵੱਲੋਂ ਕੀਤੀ ਗਈ ਇਸ ਵਾਰਦਾਤ ਦਾ ਪਤਾ ਉਸ ਵੇਲੇ ਚੱਲਿਆ ਜਦੋਂ ਸਵੇਰੇ ਕਰੀਬ 5 ਵਜੇ ਮੰਦਿਰ ਦੇ ਪੁਜਾਰੀ ਰੋਸ਼ਨ ਨੋਟਿਆਲ ਉੱਥੇ ਪਹੁੰਚੇ, ਜਿਨ੍ਹਾਂ ਨੇ ਪ੍ਰਧਾਨ ਨੂੰ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਅਤੇ ਕੈਮਰਿਆਂ ਦੀ ਫੁਟੇਜ ਖੰਗਾਲੀ ਤਾਂ ਚੋਰੀ ਦੀ ਇਹ ਸਾਰੀ ਹਰਕਤ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਸੀ, ਜਿਸ ਨੂੰ ਲੈ ਕੇ ਹੁਣ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਗਈ ਹੈ। ਮੰਦਿਰ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਸੇ ਮੰਦਿਰ ਦੇ ਵਿੱਚ ਚੋਰੀ ਦੇ ਪ੍ਰਯਾਸ ਦੀ ਇਹ ਤੀਜੀ ਵਾਰਦਾਤ ਹੈ, ਲੇਕਿਨ ਪੁਲਿਸ ਅੱਜ ਤੱਕ ਕਿਸੇ ਵੀ ਚੋਰ ਨੂੰ ਨਹੀਂ ਫੜ ਪਾਈ। ਹਾਲਾਂਕਿ ਪੁਜਾਰੀ ਨੇ ਕਿਹਾ ਕਿ ਪ੍ਰਧਾਨ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।